ਇਹ ਸਟਾਫ ਨੇ 500 ਗ੍ਰਾਮ ਹੈਰੋਇਨ ਇੱਕ ਦੇਸੀ ਪਿਸਤਲ ਪੰਜ ਜਿੰਦਾ ਰੋਂ ਤੇ ਮੋਟਰਸਾਈਕਲ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜੀ ਸਾਹਿਬ ਪੰਜਾਬ ਅਤੇ ਸ਼੍ਰੀ ਗੌਰਵਤੂਰਾ ਐਸਐਸਪੀ ਫੂਥਲਾ ਵੱਲੋਂ ਨਸ਼ਾ ਵਿਰੋਧ ਜੋ ਜ਼ੀਰੋ ਟੋਲਰੈਂਸ ਦੇ ਤਹਿਤ ਅਸੀਂ ਚੱਲ ਰਹੇ ਹਾਂ ਉਹਦੇ ਵਿੱਚ ਸੀਆਈਏ ਕਪੂਰਥਲਾ ਅਤੇ ਸੁਲਤਾਨਪੁਰ ਲੋਧੀ ਪੁਲਿਸ ਨੇ ਕਬੱਡੀ ਕਾਬਜ਼ਾ ਕੀਤਾ ਕੱਲ ਮਿਲੀ ਹੈ ਉਹਦੇ ਵਿੱਚ ਅੱਧਾ ਕਿਲੋ ਜਿਹੜੀ ਹੈਰੋਇਨ ਹੈ 500 ਗ੍ਰਾਮ ਇੱਕ ਪਿਸਤਲ ਹੈਗਾ ਕੰਟਰੀ ਮੇਡ ਉਹ ਬਰਾਮਦ ਕੀਤੀ ਹੈ ਆਪਣੇ ਪੋਰ ਪਿੰਡ ਹੈਗਾ ਉੱਥੋਂ ਲਿੰਕ ਰੋਡ ਤੋਂ ਉੱਥੇ ਹੀ ਅਸੀਂ ਕੇਵਲ ਸਿੰਘ ਦੀ ਅਗਵਾਈ ਸਿਨਤਰਾਵੰਦੀ ਕੀਤੀ ਸੀ ਸੀਸੀਆਈ ਨੇ ਤੇ ਉਹਦੇ ਵਿੱਚ ਇਹ ਦੋਨਾਂ ਨੂੰ ਐਪਰੀਹੈਂਡ ਕੀਤਾ ਦੋ ਲੜਕੇ ਮਿਲੇ ਆ ਇੱਕ ਨਬੀਬ ਹੈ ਤੇ ਦੂਜਾ ਜਿਸ ਕਰਨ ਹੈਗਾ ਇਹ ਫਰੀਦੇਵਾਲ ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਹੈਗੇ ਮੱਕੂ ਥਾਣੇ ਦੇ ਜਿਨ੍ਹਾਂ ਪਾਸੋਂ ਇਹ ਬਰਾਮਦਗੀ ਜਿਹੜੀ ਆ ਹੋਈ ਹੈ ਇਹਦੇ ਵਿੱਚ ਇੱਕ ਮੋਟਰਸਾਈਕਲ ਵੀ ਇਹਨਾਂ ਤੋਂ ਬਰਾਮਦ ਹੋਇਆ ਹੈਗਾ ਔਰ ਇਹ ਇਹਦੇ ਵਿੱਚ ਦੇਖਣ ਵਾਲੀ ਗੱਲ ਇਹ ਹੈ ਕਿ ਇਹ ਦੋਨੇ ਲੜਕੇ ਜਿਹੜੇ ਹੈਗੇ 21 ਤੋਂ 23 ਸਾਲ ਦੇ ਵਿਚਕਾਰ ਹੈਗੇ ਇੱਕ ਜਿਹੜਾ ਹੈਗਾ ਉਹ ਬੀਏ ਦੇ ਵਿੱਚ ਪੜਦਾ ਹੈਗਾ ਔਰ ਦੂਜਾ ਖੇਤੀਬਾੜੀ ਕਰਦਾ ਹੈਗਾ ਤੇ ਇਹਦੇ ਵਿੱਚ ਅਸੀਂ ਥਾਣਾ ਸੁਲਤਾਨਪੱਲੂ ਦੀ ਵੀ ਕੇ ਮਕਦਮਾ ਨੰਬਰ 10 ਰਜਿਸਟਰ ਕੀਤਾ ਕਰ ਡੀਐਸਪੀ ਸਾਹਿਬ ਦੀ ਅਗਵਾਈ ਦੇ ਵਿੱਚ ਐਸਪੀ ਸੁਲਤਾਨਪੱਲੂ ਦੀ ਜੀ ਤੇ ਔਰ ਇਹਦੇ ਵਿੱਚ ਹੀ ਅਸੀਂ 21 ਸੀ ਦੇ ਤਹਿਤ ਨੋਕਾ ਮੈਟੇਰੀਅਲ ਰਜਿਸਟਰ ਕੀਤਾ ਜੋ ਕਮਰਸ਼ੀਅਲ ਕੁਆਂਟੀਟੀ ਹੈ ਐਨਡੀਵੀਐਸ ਐਕਟ ਦੀ ਤੇ ਇਹਦੇ ਵਿੱਚ ਫਰਦਰ ਜਿਹੜੀ ਉਹ ਤਤਤੀਸ ਸਾਡੀ ਜਰੀ ਹੈ ਕਿ ਕਿੱਥੋਂ ਲੈ ਕੇ ਆਏ ਕਿ ਇਹਨਾਂ ਨੂੰ ਦੇਣੀ ਸੀਗੀ ਉਹ ਤੇ ਤੇ ਅਸੀਂ ਜਿਹੜੀ ਐ ਨੈਕਸਟ ਇਨਵੈਸਟੀਗੇਸ਼ਨ ਜਿਹੜੀ ਆ ਕਰ ਰਹੇ ਆਂ ਕਿ ਕਿਥੋਂ ਆਇਆ ਕਿੱਥੇ ਜਾਣੀ ਸੀ ਇਹਨਾਂ ਦਾ ਕੋਈ ਫੈਮਿਲੀ ਕਿੱਥੋਂ ਦਾ ਕਲੀਮ ਦਾ ਬੈਕਗ੍ਰਾਉਂਡ ਹਜੇ ਤੱਕ ਇਹ ਕੋਈ ਗੱਲ ਇਹਨਾਂ ਦੇ ਕੋਲ ਨਹੀਂ ਜਿਸ ਤਰ੍ਹਾਂ ਸਭ ਤੁਸੀਂ ਦੱਸਿਆ ਵੀ ਇਹ ਮੁੰਡਾ ਬੀਏ ਕਰਦਾ ਸੀ ਕੀ ਪਰੰਦੇ ਨਾਲ ਨਾਲ ਇਹ ਵੀ ਕੰਮ ਕਰ ਰਿਹਾ ਨਾਮ ਕਰਨਾ ਕਰਦਾ ਸੀ ਵੀ ਜਾਂ ਕੋਈ ਕਰੋ ਹੀ ਗਰੀਬੀ ਪੈਸੇ ਦਾ ਪੈਸੇ ਦਾ ਲੂਟ ਸੀਗਾ ਜੋ ਇਹਨਾਂ ਦੀ ਮੋੜਲੀ ਪੁੱਛੀ ਉਸ ਤੋਂ ਪਤਾ ਲੱਗਾ ਇਹ ਪੈਸੇ ਦਾ ਲੂਟ ਸੀਗਾ ਉਹਦੇ ਕਰਕੇ ਇਹਦੇ ਵਿੱਚ ਇੰਡਲਸ ਹੋ ਗਏ ਇੱਕ ਦੋਤ ਕਰ ਰਿਹਾ ਜੀ ਕੰਮ ਇਹ ਥੋੜੇ ਚੱਟੂ ਹੀ ਸੀਗਾ ਇਹਨਾਂ ਦੱਸਿਆ ਸੀ ਕਨਸਾਈਨਮੈਂਟ ਪਹਿਲਾਂ ਅਸੀਂ ਦਿੱਤੀ ਆ ਤੀਕੇ ਸੀਗੀ ਐਡਿਕਟਡ ਨੇ ਸੈਕਿੰਡ ਨੇ ਹਜੇ ਤੱਕ ਨਹੀਂ ਆਇਆ ਐਡਿਕਟਡ ਨਹੀਂ ਹੈਗੇ ਹੈਨਾ ਇਹ ਜਿਹਦਾ 21 ਸਾਲ ਦਾ ਆ ਬੀਏ ਕਰਕੇ ਲਾਸਟ ইয়ার ਹੀ ਪਲੱਸ 2 ਸ਼ਾਇਦ ਕੀਤੀ ਹੋਏਗੀ ਜਾਂ ਬੀਏ ਚ ਆ ਬੀਏ ਕਿਹੜੀ ਚ ਆ ਫਰਸਟ ਸੈਕਿੰਡ ਬੀਏ ਫਰਸਟ ইয়ার ਚ ਆ ਨਾ ਤੇ ਕੋਈ ਸ਼ੌਕ ਜਾਂ ਨਾ ਕੋ ਮੋਬਾਈਲ ਵਗੈਰਾ ਕੁਛ ਏਦਾਂ ਦਾ ਜਾਂ ਹਾਈ ਪ੍ਰੋਫਾਈਲ ਜਾਂ ਨਾ ਦਾ ਜੋ ਸਟਾਈਲ ਆ ਉਹ ਕੀ ਹੈ ਯਾਨੀ ਕਿ ਮੋਬਾਈਲ ਤਾਂ ਤੁਹਾਨੂੰ ਪਤਾ ਰੱਖਦੇ ਹੀ ਹੋਗੇ ਕੁਝ ਇਮੀਡੀਏਟਾ ਲੈਂਦੇ ਹੀ ਹਾਂ ਹਾਂ ਕੁਝ ਇਦਾਂ ਦਾ ਵੀ ਬੱਧਰ ਇਨਵੈਸਟੀਗੇਟ ਕਰ ਰਹੇ ਆ ਜਿੱਦਾਂ ਦੀ ਗੱਲ ਨਹੀਂ ਮਮੀ ਸਾਹਮਣੇ ਤੁਹਾਡੇ ਨਹੀਂ ਨਹੀਂ ਹੋਏ ਤੱਕ ਨਹੀਂ ਫੈਮਲੀ ਬੈਕਗਰਾਉਂਡ ਕੋਈ ਫੈਮਲੀ ਬੈਕਗਰਾਉਂਡ ਤੇ ਦੇ ਇਨਵੈਸਟੀਗੇਟ ਕਰ ਰਹੇ ਆ ਅਸੀਂ ਜਿੱਦਾਂ ਇੱਕ ਦਾ ਫਾਦਰ ਖੇਤੀਬਾੜੀ ਕਰਦਾ ਹੈਗਾ ਔਰ ਦੂਜੇ ਬਾਰੇ ਵੀ ਹੁਣ ਜਿਹੜਾ ਉੱਥੇ ਦਾ ਲੋਕਲ ਪੁਲਿਸ ਹੈਗੀ ਆ ਉਹ ਤੋਂ ਅਸੀਂ ਵੈਰੀਫਾਈ ਕਰ ਰਹੇ ਆਂਗਾ ਇਹਨਾਂ ਦੇ ਇਨਸੀਡੈਂਟ ਜਿਹੜੇ ਹੋਏ ਸਨ ਕੀ ਇਹਨਾਂ ਦੇ ਉੱਤੇ ਸੀਗਾ ਕਿਰਦਾਰ ਸੀਗਾ ਇਹ ਪਿਸਟਲ ਜਿਹੜਾ ਬਰਾਮਦ ਹੋਇਆ ਉਹ ਇੱਕ ਕੰਟਰੀ ਮੇਡ ਪਿਸਟਲ ਹੈਗਾ ਹੂੰ ਬੱਤੀ ਬੋਲ ਦਾ ਪਿਸਟਲ ਹੈਗਾ ਇਹ ਪਤਾ ਲੱਗਾ ਕਿੱਥੋਂ ਇਹਨਾਂ ਨੂੰ ਮਿਲਿਆ ਕਿੱਦਾਂ ਲੈ ਗਏ ਇਹ ਕਰ ਰਹੇ ਇਨਵੈਸਟੀਗੇਸ਼ਨ ਕਿੱਥੋਂ ਲੈ ਕੇ ਆਏ ਇਹਨਾਂ ਨੂੰ ਚਾਲੀ ਹੋਰ ਕੀ ਹੋਵੇਗਾ ਚੱਲ ਰਿਹਾ ਸਭ ਠੀਕ